ਤੇ ਬਈ ਆਪਾਂ ਇੱਥੋਂ ਸੰਗਤ ਸਾਹਿਬ ਗੁਰਦੁਆਰਾ ਦੇ ਦਰਸ਼ਨ ਕਰਕੇ ਤੇ ਵੀ ਆਪਾਂ ਚੱਲਦੇ ਹਾਂ ਹੁਣ ਅੱਗੇ ਨੂੰ। ਤੇ ਵੀ ਅੱਗੇ ਨੂੰ ਗੁਰਦੁਆਰਾ ਆਪਣਾ ਜਿਹੜਾ ਹੈਗਾ ਮਾਲਟੇਕੜੀ ਸਾਹਿਬ, ਤੇ ਵੀ ਜਿੱਥੋਂ ਮਹਾਰਾਜ ਜੀ ਨੇ ਖਜ਼ਾਨਾ ਲਿਆਂਦਾ ਸੀਗਾ, ਤੇ ਜੋ ਕਿ ਇੱਥੇ ਗੁਰਦੁਆਰਾ ਜੋ ਹੈ ਸੰਗਤ ਸਾਹਿਬ ਇੱਥੇ ਵੰਡਿਆ ਸੀਗਾ। ਤੇ ਵੀ ਲੋ ਕਰਵਾਉਂਦੇ ਹਾਂ ਆਪ ਜੀ ਨੂੰ ਦਰਸ਼ਨ। ਤੇ ਵੀ ਆਪਾਂ ਜਿਹੜੇ ਇਸ ਸਮੇਂ ਪਹੁੰਚ ਗਏ ਹੈ ਮਾਲਟੇਕੜੀ ਗੁਰਦੁਆਰਾ ਜੋ ਹੈਗਾ, ਜਿੱਥੇ ਬਾਬਾ ਜੀ ਨੇ ਖਜ਼ਾਨਾ ਪੱਟਿਆ ਸੀ ਇੱਥੋਂ। ਤੇ ਬਈ ਲੋ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਮਾਲਟੇਕੜੀ ਸਾਹਿਬ ਜੀ ਦੇ। ਤੇ ਵੀ ਆਪਣੀ ਸੰਗਤਾਂ ਜਿਹੜੀਆਂ ਅੱਗੇ ਜਾ ਰਹੀਆਂ, ਇਹ ਆਪਣੇ ਨਾਲ ਦੀਆਂ ਹੈਗੀਆਂ। ਤੇ ਇਹ punjab ਤੋਂ ਆਈਆਂ ਸੀ ਸੰਗਤਾਂ, ਤੇ ਆਪਣੇ ਤੋਂ ਦੋ ਤਿੰਨ ਆਪਾਂ ਜੋ ਯਾਤਰਾ ਇੱਥੇ ਇਕੱਠੀਆਂ ਹੀ ਕਰ ਚੁੱਕੇ ਹਾਂ ਇਹਨਾਂ ਦੇ ਨਾਲ। ਇੱਥੇ ਇੱਕ ਵਾਰੀ ਇੱਥੇ ਕੀਤੀ ਸੀ, ਇੱਕ ਦਿਨ ਹੋਰ ਗਏ ਸੀ ਗੁਰਦੁਆਰਾ ਬਾਬਾ ਨਾਨਕ ਜੀਰਾ। ਤੇ ਵੀ ਆਪਾਂ ਜਿਹੜੇ ਇੱਥੇ ਗੁਰਦੁਆਰੇ ਸਾਹਿਬ ਕਰ ਲਿਆ ਦਰਸ਼ਨ, ਤੇ ਵੀ ਆਪਾਂ ਹੁਣ ਇੱਥੇ ਇੰਤਜ਼ਾਰ ਕਰਦੇ ਹਾਂ ਬਾਬਾ ਜੀ ਆਉਣ ਦਾ। ਤੇ ਬਾਬਾ ਜੀ ਆਉਣਗੇ ਤੇ ਆਪਾਂ ਨੂੰ ਕੁਝ ਜਿਹੜਾ ਹੈਗਾ ਇੱਥੋਂ ਦੀ ਜਿਹੜਾ ਵਿਆਖਿਆ ਹੈਗੀ, ਜੋ ਆਪਣੇ ਇੱਥੋਂ ਦੀ ਗੁਰੂ ਸਾਹਿਬ ਨੇ ਜੋ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਗੁਰਦੁਆਰਾ ਮਾਲਟੇਕੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਸਥਾਨ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ ਹੈ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਵੰਡਿਆ। ਜਿਹੜੀ ਫੌਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ punjab ਤੋਂ ਦੱਖਣ ਵੱਲ ਆਈ ਸੀ ਤੇ ਮੁੜ ਵਾਪਸ ਜਾਣਾ ਸੀ, ਉਸ ਫੌਜਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਕਮਲਾਂ ਦੇ ਨਾਲ ਸੋਨੇ ਦੀਆਂ ਅਸਰਫੀਆਂ, ਮੋਹਰੇ, ਢਾਲਾਂ ਭਰ ਭਰ ਕੇ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੇ ਢਾਲ ਨਾਲ ਖਜ਼ਾਨਾ ਵੰਡਿਆ, ਅੱਜ ਵੀ ਢਾਲ ਗੁਰਦੁਆਰਾ ਸੰਗਤ ਸਾਹਿਬ ਵਿਖੇ ਰੱਖੀ ਹੋਈ ਹੈ। ਤਨਖਾਹਾਂ ਦੇਣ ਤੋਂ ਬਾਅਦ ਜਿਹੜਾ ਬਚਿਆ ਖਜ਼ਾਨਾ ਮੁੜ ਸੰਗਤ ਸਾਹਿਬ ਤੋਂ ਲਿਆ ਕੇ ਇਸ ਸਥਾਨ ਤੇ ਦੱਬਤਾ। ਦਬਣ ਤੋਂ ਬਾਅਦ ਕਿਹਾ, ਸਮਾਂ ਆਊਗਾ ਜਦੋਂ ਸਾਡਾ ਖਾਲਸਾ ਤਿਆਰ ਬਰ ਤਿਆਰ ਹੋ ਕੇ 96 ਕਰੋੜ ਸਜੂਗਾ। ਤਦ ਇਹ ਗੁਪਤ ਖਜ਼ਾਨਾ ਫੇਰ ਪ੍ਰਗਟ ਹੋ ਕੇ ਇੱਥੇ ਅਟੁੱਟ ਲੰਗਰ ਚੱਲਣਗੇ। 96 ਕਰੋੜ ਖਾਲਸਾ ਇੱਥੇ ਪੰਜ ਵਾਰੀ 2.5 ਦਿਨ ਅਟੁੱਟ ਲੰਗਰ ਛਕਣਗੇ। ਇੰਨਾ ਖਜ਼ਾਨਾ ਅਜੇ ਵੀ ਇੱਥੇ ਗੁਪਤ ਹੈ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਮਾਲਟੇਕੜੀ ਸਾਹਿਬ। ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ। ਇਹ ਇੱਥੇ ਦਾ ਇਤਿਹਾਸ ਹੈ। ਲੰਗਰਾਂ ਲਈ, ਇਮਾਰਤਾਂ ਲਈ ਸੇਵਾ ਰੱਖੀ ਹੈ। ਲਿਖਾਰੀ ਸਿੰਘ ਬੈਠੇ ਨੇ, ਆਪਣੇ ਦਸਵੰਧ ਪਾ ਕੇ ਗੁਰੂ ਮਹਾਰਾਜ ਦੇ ਖੁਸ਼ੀਆਂ ਬਖਸ਼ਿਆ ਕਰੋ। ਪਾਤਸ਼ਾਹ ਜੀ ਨੇ ਆਪਣੀ ਯਾਤਰਾ ਸਫਲੀ ਕਰੋ।
ਮਹਾਰਾਜ ਦਾ ਖਜ਼ਾਨਾ ਬੈਠੋ, ਖਜ਼ਾਨੇ ਲੈ ਕੇ ਬੈਠੋ। ਬਾਬੇ ਨਾਨਕ ਦਾ ਖਜ਼ਾਨੇ ਦਾ ਸਿੱਕਾ ਮਿਲਦਾ ਇੱਥੇ। ਝੋਲੀਆਂ ਭਰ ਲਓ ਆਪਣੇ।